ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to Punjabi UK Vlogger YouTube channel. ਤੇ ਬਹੁਤ ਟਾਈਮ ਬਾਅਦ ਆਪਾਂ ਅੱਜ ਵਲੌਗ ਸ਼ੂਟ ਕਰਨ ਲੱਗੇ ਆ। ਤੇ ਉਹ ਹੈਗਾ ਜੀ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ, ਇੰਗਲੈਂਡ ਦਾ ਕਬੱਡੀ ਦਾ ਸੀਜ਼ਨ ਜੋ ਸਟਾਰਟ ਹੋ ਗਿਆ 2025 ਦਾ, ਤੇ ਅੱਜ ਹੈਗਾ ਪਹਿਲਾ ਮੈਚ ਟੂਰਨਾਮੈਂਟ ਇੱਥੇ ਹੇਜ਼, ਤੇ ਉੱਥੇ ਚੱਲੇ ਆਪਾਂ ਤੇ ਦਿਖਾਉਂਦੇ ਹਾਂ ਕਿਹੜੇ ਕਿਹੜੇ ਪਲੇਅਰ ਪਹੁੰਚੇ ਨੇ ਇੰਗਲੈਂਡ ਦੇ ਵਿੱਚ ਖੇਡਣ ਲਈ ਇਸ ਸੀਜ਼ਨ ਦੇ ਲਈ। ਤੇ ਖੁਸ਼ੀ ਦੁੱਗਾਂ ਵਾਲਾ, ਜਿਹੜੇ ਮੋਟੇ ਮੋਟੇ ਆਪਾਂ ਨੂੰ ਪਤਾ ਹੈ, ਸ਼ਿਆਰਾ ਬੋਪਰ ਤੇ ਬੁਰੀਆ ਸੀਸਰ, ਕੁਲਵਿੰਦਰ ਜਲਵੇੜਾ, ਬਹੁਤ ਬਾਗੀ ਪਰਮਜੀਤਪੁਰਾ, ਨਾ ਛੋਟਾ ਨਾਥ, ਜਸ਼ਨ ਆਲਮਗੀਰ, ਕਾਫੀ ਪਲੇਅਰ ਨੇ। ਤੇ ਬਾਕੀ ਜਾ ਕੇ ਦੇਖਦੇ ਆ ਕਿਹੜੇ ਕਿਹੜੇ ਪਲੇਅਰ ਪਹੁੰਚ ਗਏ ਆ ਤੇ ਕਿਹੜੇ ਕਿਹੜੇ ਹੁਣ ਅਗਲੇ ਕੱਪ ਤੇ ਆਉਣਗੇ। ਤੇ ਨਾਲੇ ਵੀਡੀਓ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੇ ਵਧੀਆ ਲੱਗਿਆ। ਆਜੋ ਮਿਲਦੇ ਆ ਜੀ। ਲਓ ਜੀ, ਪਹੁੰਚ ਗਏ ਆ, ਪਹਿਲਾ ਮੈਚ ਚੱਲ ਰਿਹਾ ਤੇ ਹਲੇ ਹੁਣ ਐਂਟਰੀ ਹੋਈ ਹੈ ਇੱਧਰੋਂ ਤੇ ਜਾ ਕੇ ਦੇਖਦੇ ਆ। ਆ ਮੁੰਡੇ ਚੋਬਰ ਮਿਲ ਗਿਆ ਆਪਣਾ ਢੀਂਡਸਾ, ਸਰਬਾ ਵੀ ਖੇਡੂ ਐਤਕੀ। ਸਰਬੇ, ਕਿਹੜੀ ਮੌੜ ਕਲੱਬ? ਵੁਲਵਰਹੈਂਪਟਨ, ਵੁਲਵਰਹੈਂਪਟਨ। ਹਾਂ। ਲੈ ਵੀ ਮੁੰਡਿਓ, ਕਰਤੀ ਆਪਣੇ ਸ਼ੇਰ ਨੇ ਵਾਪਸੀ ਐਤਕੀ ਆਹ ਸੀਜ਼ਨ 'ਚ।
ਜਿੰਨੇ ਵੀ ਹੈਗੇ ਨੁਮਾਇੰਦੇ ਆਪਣੇ ਕਲੱਬ ਦੇ ਸਪੋਰਟਰ ਆ, ਉਹਨਾਂ ਦੇ ਜਿਹੜੇ ਨਾਂ ਉਹ ਜ਼ਰੂਰ ਮੇਰੇ ਕੋਲ ਪਹੁੰਚਦੇ ਕਰ ਦੇਣ। ਫਿਰ ਬੇਨਤੀ ਆ, thank you ਸਾਰਿਆਂ ਦਾ।
ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਕਹਿੰਦੇ ਚੌਂਦੇ ਦੀ ਧਰਤੀ ਦਾ ਸਰਬਾ ਨੌਜਵਾਨ ਆ ਮੇਰੇ ਵੀਰੋ। ਇਸ ਨੌਜਵਾਨ ਨੇ ਵੀ ਇਹ ਕਈਆਂ ਸਾਲਾਂ ਤੋਂ, ਜਿਵੇਂ ਕਹਿੰਦੇ ਵੀ ਇੰਗਲੈਂਡ ਦੀ ਧਰਤੀ ਪੁੱਜਿਆ ਹੋਇਆ ਵਰਕ ਦੇ ਲਈ, ਕੰਮ ਦੇ ਲਈ। ਇਹਨੇ ਵੀ ਪੰਜਾਬ ਦੇ ਮੇਲਿਆਂ ਤੇ ਖੁੱਤੀ ਪਾਉਣ ਵਾਲੀ ਗੱਲ ਕੀਤੀ ਹੈ। ਬੁਲਟਾਂ ਦਾ ਜੇਤੂ ਆ ਸਰਬਾ ਚੌਂਦੇ ਵਾਲਾ, ਅੰਕ ਦਾ ਵਾਧਾ ਕਰ ਚੁੱਕਿਆ ਹੈ, ਦਾ ਵਾਧਾ ਹੋ ਚੁੱਕਿਆ ਹੈ। ਇਹ ਆ ਸਰਬਾ ਚੌਂਦੇ ਦੀ ਧਰਤੀ ਦਾ। ਰਿੰਕੂ ਦਾ ਕਹਿੰਦੇ ਪਿੰਡ ਗਲਵਾਣਾ ਦਾ, ਜ਼ਿਲ੍ਹੇ ਪਟਿਆਲੇ ਦੀ ਧਰਤੀ ਹੈ। ਲਓ ਰੂਬੀ ਦਾ ਪਿੰਡ ਵੀ ਜ਼ਿਲ੍ਹੇ ਪਟਿਆਲੇ ਦੇ ਵਿੱਚ ਪੈਂਦਾ। ਲਓ ਕਹਿੰਦੇ ਬੁੱਟੇ ਦਾ ਪਿੰਡ ਵੀ ਲਾਂਗਾਂ ਦਾ ਪਟਿਆਲੇ ਦੇ ਵਿੱਚ ਪੈਂਦਾ। ਇੱਕ ਨੌਜਵਾਨ ਕਹਿੰਦੇ ਐਨ ਕਹਿੰਦੇ ਵੀ ਰਕੜਾ ਢਾਹਾਂ ਵਾਲਾ ਤਰਨ ਇਸ ਸਮੇਂ ਕੋਸ਼ਿਸ਼ ਕਰਦਾ ਹੈ। ਲਓ ਪੁਆਇੰਟ ਚੌਂਦੇ ਵਾਲੇ ਸਰਬੇ ਨੇ।
ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਐਨ ਸੂਰਜ ਦੇਵਤਾ ਵੀ ਝੁਕ ਝੁਕ ਕੇ ਵੇਖਦਾ ਜੱਗੋ ਪਈ ਆ ਸਾਹਮਣੇ ਕਬੱਡੀ। ਵੇਖਦੇ ਆ ਨੌਜਵਾਨ ਕੌਣ ਡੱਕਦਾ ਇਸ ਨੌਜਵਾਨ ਨੂੰ। ਕਬੱਡੀ ਕਬੱਡੀ ਕਰਦਾ, ਉਹ ਹਲਕਾ ਜਿਹਾ ਟੱਚ ਕਰਕੇ ਭੱਜਿਆ ਆਉਂਦਾ। ਚੱਲ ਬਈ ਮਹਿਕ ਰੂਪੋ।
ਸਰਬਾ ਚੌਂਦੇ ਦੀ ਧਰਤੀ ਦਾ ਨੌਜਵਾਨ ਫਿਰ ਕਬੱਡੀ ਪਾਉਣ ਦੇ ਲਈ ਇਸ ਸਮੇਂ ਵੱਧ ਚੁੱਕੇ ਹੈ। ਸਰਬੇ ਦੀ ਪੈਂਦੀ ਰੇਡ ਤੇ ਚਾਰ ਜਾਫੀਆਂ ਦੇ ਵਿੱਚੋਂ ਦੇਖਦੇ ਵੀ ਕੌਣ ਡੱਕੂਗਾ ਇਸ ਧਾਵੀ ਨੂੰ। ਲਓ ਰੂਬੀ ਜਾਂ ਫਿਰ ਬੁੱਟਾ ਨੌਜਵਾਨ ਜਾਂ ਫਿਰ ਰਿੰਕੂ, ਚਾਰ ਜਾਫੀ ਤਿਆਰੀ ਦੇ ਵਿੱਚ ਨੇ ਇਸ ਸਮੇਂ ਮਿਡਲੈਂਡ ਟਾਈਗਰ ਦੀ ਟੀਮ ਦੇ। ਲਓ ਪੁਆਇੰਟ ਜਿਹੜਾ ਇਸ ਸਮੇਂ ਸਰਦਾ ਚੌਂਦੇ ਵਾਲਾ ਅੰਕ ਦਾ ਵਾਧਾ ਕਰ ਚੁੱਕਿਆ ਹੈ। ਖੱਟੇ ਨੇ ਤਰੱਕੀ ਖੱਟੀ ਹੈ। ਖੇਡ ਕਬੱਡੀ 10 ਮਿੰਟ ਪਹਿਲਾਂ ਕਬੱਡੀ ਹੁੰਦਾ ਸੀ, ਹਰ ਇੱਕ ਬੰਦਾ ਖੇਡਣ ਵਾਲਾ ਮੌਜੂਦ ਤੇ ਮਾਲਕ ਦੀ ਮਿਹਰ ਹੋਈ ਹੈ। ਕਬੱਡੀ ਦੇ ਪ੍ਰਮੋਟਰਾਂ ਨੇ ਖੇਡ ਕਬੱਡੀ ਦੇ ਖਿਡਾਰੀਆਂ ਦੀਆਂ ਰੀਝਾਂ ਪੂਰੀਆਂ ਕਰ ਦਿੱਤੀਆਂ ਨੇ। ਜਿਨ੍ਹਾਂ ਨੂੰ ਕਹਿੰਦੇ ਸਾਈਕਲ ਨਹੀਂ ਸੀ ਨਸੀਬ ਹੁੰਦੇ, ਅੱਜ ਉਹਨਾਂ ਨੂੰ ਗੱਡੀਆਂ 80 ਲੱਖ ਦੀਆਂ ਗਿਫਟ ਕਰ ਦਿੱਤੀਆਂ ਨੇ।
ਬਹੁਤ ਬਹੁਤ ਧੰਨਵਾਦ। ਦੇਖੋ, ਵਾਕਈ ਪਹਿਲਾਂ ਕੱਖਾਂ ਦੀ, ਕੱਖਾਂ ਤੋਂ ਹੋਈ ਲੱਖਾਂ ਦੀ, ਲੱਖਾਂ ਤੋਂ ਹੋਈ ਕਰੋੜਾਂ ਦੀ। ਕਸ ਵੱਲ ਗੋਟੇ ਉਹ ਮੁੰਡਿਓ, ਕੋਟੀ ਹੋ ਗਈ ਅੱਜ ਕਰੋੜਾਂ ਦੀ। ਬਲਵਿੰਦਰ ਸਿੰਘ ਫਿੱਡੇ ਨੇ ਕਬੱਡੀ ਖੇਡ ਕੇ ਦੁਨੀਆ ਦੇ ਵਿੱਚ ਇਤਿਹਾਸ ਰਚਿਆ।
ਜਿਹੜੀ ਧਰਤੀ ਦੇ ਅੱਜ ਤੋਂ 48 ਵਰ੍ਹੇ ਪਹਿਲਾਂ 1977 ਦੇ ਵਿੱਚ ਫਿੱਡਾ 21 ਕੁ ਸਾਲ ਦੀ ਉਮਰ ਦੇ ਵਿੱਚ ਇੱਥੇ ਆਇਆ ਸੀ ਤੇ ਉਹਦਾ ਦੂਸਰਾ ਦੋਸਤ ਅੱਜ ਦੁਨੀਆ ਤੇ ਨਹੀਂ ਹੈ, ਹਰਭਜਨ ਸਿੰਘ ਪੱਡਾ 20 ਸਾਲ ਦਾ ਸੀ ਤੇ ਕਬੱਡੀ ਖੇਡਣ ਵਾਸਤੇ ਦੋਨੋਂ ਇੱਥੇ ਆਏ ਸੀ। ਤੇ ਇੱਥੇ ਇਹਨਾਂ ਦੋਨਾਂ ਨੇ ਇੱਥੇ ਇਹੋ ਜਿਹਾ ਨਾਂ ਚਮਕਾਇਆ ਤੇ ਦੁਨੀਆ ਦੰਗ ਰਹਿ ਗਈ ਕਬੱਡੀ ਨੂੰ ਦੇਖ ਕੇ। 20 ਤੇ 21 ਸਾਲ ਦੀ ਉਮਰ ਦੇ ਵਿੱਚ ਯੰਗ ਲਾਲ ਪਲੇਅਰ ਅਸੀਂ ਇੱਥੇ ਆਏ ਸੀ, ਸਾਨੂੰ ਆਉਣ ਦਾ ਮੌਕਾ ਮਿਲਿਆ।
ਬੇਸ਼ੱਕ
ਉਹਨਾਂ ਸਮਿਆਂ ਦੇ ਵਿੱਚ ਕੋਈ ਵੀ ਪੈਸੇ ਦੀ ਗੱਲ ਨਹੀਂ ਸੀ। ਅਸੀਂ ਭਾਰਤੀ ਟੀਮ ਵੱਲੋਂ ਆਏ, ਸਾਡਾ ਪ੍ਰੀਤਾ ਆਇਆ, ਪ੍ਰੀਤਾ ਗਿਆ, ਪ੍ਰੀਤਾ ਸਾਡਾ ਕਪਤਾਨ ਨੇ ਕਰਾਏ। ਉਦੋਂ ਵੱਡਾ ਮੈਚ ਜਦੋਂ ਰਸਾਲੇ ਉਹਨਾਂ ਨੇ, ਤਾਰੇ ਉਹਨਾਂ ਨੇ, ਤਾਰਾ ਪੱਜੋ ਦੁੱਤੀਆ, ਪੱਜੋ ਦੁੱਤੀਆ ਵਾਲਾ ਆਪਣਾ ਹਾਂ, ਪੱਜੋ ਦੁੱਤੀਆ ਵਾਲਾ ਕੀ ਸੀ ਉਹਦਾ ਨਾਂ? ਕੀ ਪੱਜੋ ਦੁੱਤੀਆ ਵਾਲਾ ਨਾਂ? ਮਿੰਦਰ ਸਿੰਘ ਗੋਲਾ। ਜਦੋਂ ਸਾਰੀ ਟੀਮ ਇੱਥੇ ਆਪਣੇ ਗ੍ਰੇਵਜ਼ੈਂਡ ਸਾਰੀ ਟੀਮ ਇਕੱਠੀ ਹੋ ਕੇ ਖੇਲੀ, ਤਾਰਾ, ਰਸਾਲਾ, ਸਾਰੇ ਜਣੇ ਖੇਡੇ
ਤੇ ਉਹਦੇ ਵਿੱਚ
ਕੀ ਹੋਇਆ?
ਕੀ ਹੋਇਆ? ਸਾਰੀ ਟੀਮ ਨੇ
ਇਕੱਠੀ ਹੋ ਕੇ ਖੇਡਿਆ ਵੀ ਇਹ ਜਿਹੜੀ ਇੰਡੀਆ ਦੀ ਟੀਮ ਹੈ, ਬਾਕੀ ਮੈਚ ਜਿੱਤਦੀ ਨਹੀਂ, ਕਿਉਂਕਿ ਮੋੜ ਉਹਨਾਂ ਨੇ ਆਪਣੇ ਦੂਸਰੇ ਪਲੇਅਰ ਜਿਹੜੇ ਖੇਡਦੇ ਰਹੇ, ਉਹ ਨਾਮੀ ਪਲੇਅਰ ਉਦੋਂ ਨਹੀਂ ਖੇਡਦੇ ਸੀਗੇ। ਤਾਰੇ ਵਰਗੇ, ਰਸਾਲੇ ਵਰਗੇ, ਨਛੱਤਰ ਢਾਂਡੀ ਵਰਗੇ, ਹੋਰ ਬੜੇ ਬੜੇ ਪਲੇਅਰ ਨਹੀਂ ਸੀ ਖੇਡਦੇ। ਲੇਕਿਨ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜਦੋਂ ਸਾਰੀ ਟੀਮ ਵੀ ਹੋ ਗਈ, ਉਦੋਂ ਅਸੀਂ ਉਹਨਾਂ ਦੇ ਕਬੱਡੀਆਂ ਪਾਈਆਂ, ਮੈਂ ਤੇ ਅਰਜਨ ਕੌਂਕਿਆਂ ਨੇ ਤੇ ਭੱਜੀ ਨੇ।
ਲੈਸਟਰ ਬਰਾਇਤਪੁਰ, ਜਿੱਥੇ ਵੀ ਸਾਡੇ ਪਿਆਰਾ ਰੰਧਾਵਾ ਜੀ, ਕੁਲਵੀਰ ਖੱਖ, ਸਤਨਾਮ ਸਿੰਘ ਜੀ, ਕੁਲਵੰਤ ਸਿੰਘ ਜੀ ਸੰਘਾ, ਦਲਵੀਰ ਸਿੰਘ ਜੀ, ਅਮਰਜੀਤ ਸਿੰਘ ਜੀ ਰਿਆਤ, ਨੌਜਵਾਨ ਗੱਭਰੂ ਦੀ। ਲਓ ਕਹਿੰਦੇ ਖੇਡ ਮੈਦਾਨ ਦੇ ਵਿੱਚ ਸੋਨੀ ਆ ਕਹਿੰਦੇ ਭਾਦੜੇ ਦੀ ਧਰਤੀ ਦਾ, ਦੋਦੇ ਭਾਦੜੇ ਵਾਲਾ, ਦੋਦਲੇ ਭਾਦੜੇ ਵਾਲਾ। ਲਓ ਸੋਨੀ ਨੌਜਵਾਨ ਵੱਖੋ ਵੱਖਰੇ ਮੁਲਕਾਂ ਦੇ ਵਿੱਚ ਚੜ੍ਹਤ ਹੈ ਇਸ ਗੱਭਰੂ ਦੀ। ਲਓ ਚਾਰ ਜਾਫੀਆਂ ਦੇ ਵਿੱਚ ਰੀਸ਼ੂ ਧਨੌਰੀ ਦਾ, ਮਨੀ ਦਿਆਲਪੁਰੇ ਵਾਲਾ, ਹਰਪਾਲ ਕਾਹਲਵਾਂ ਵਾਲੇ ਨੇ ਟਰਾਈ ਕੀਤੀ ਹੈ। ਗ੍ਰੇਵ ਐਂਡ ਵਾਰਨਿੰਗ ਦੇ ਲਈ ਖਾਤਾ ਖੋਲ੍ਹਣ ਦੇ ਲਈ ਕਹਿੰਦੇ ਨੌਜਵਾਨ ਨੇ ਪਹਿਲਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਦਿੱਤਾ। ਇਹ ਹੈ ਨੌਜਵਾਨ ਵਿੱਕੀ, ਕਹਿੰਦੇ ਜਾਂਗਪੁਰ ਦੀ ਧਰਤੀ ਦਾ ਹੈ। ਗੁਰੂ ਕਾ ਲੰਗਰ ਵੀ ਜਿਹੜਾ ਤੁੱਕ ਪੁੱਜ ਚੁੱਕਿਆ, ਗੁਰੂ ਕਾ ਲੰਗਰ ਵੀ ਵਰਤ ਰਿਹਾ। ਜਿਸ ਵੀਰ ਨੂੰ ਜ਼ਰੂਰਤ ਹੋਵੇ ਉਹ ਵੀ ਲੰਗਰ ਛਕ ਸਕਦਾ। ਲਓ ਜਾਂਗਪੁਰ ਦੀ ਧਰਤੀ ਦਾ ਵਿੱਕੀ ਨੌਜਵਾਨ ਹੈ, ਬੂਟਾ ਨੰਦਾਣੇ ਦਾ। ਲਓ ਚੱਕ ਸਾਧੂਆ ਛੋਟਾ ਸੋਹਣਾ, ਦੁਨੀਆ ਦੇ ਗਾਡਰ ਜਾਫੀ ਗੱਗੀ ਚੱਕ ਦੇ ਸਰਾ ਦੀ ਧਰਤੀ ਪੱਧਰੀ ਦੇ ਰਾਜੇ ਵਰਗੇ ਨੇ। ਲਓ ਕੀ ਇਸ਼ਾਰਾ ਵੀ ਪੁਆਇੰਟ ਜਿਹੜਾ ਇਸ ਸਮੇਂ ਜਾਫੀ ਦੇ ਲਈ। ਲੈ ਵੀ ਦਵਿੰਦਰ ਕਾਸ਼ੀਪੁਰੀਆ, ਦੀਪਕ ਆ ਗਿਆ ਕਬੱਡੀ ਪਾਉਣ।
ਲਓ ਸਾਹਮਣੇ ਕਹਿੰਦੇ ਦੀਪਕ ਹੈ ਕਾਸ਼ੀਪੁਰੀਆ ਇਸ ਵੇਲੇ ਕਬੱਡੀ ਪਾਉਣ ਲਈ ਵਧਦਾ ਹੋਇਆ ਹੈ ਖੇਡ ਦੇ ਮੈਦਾਨ ਦੇ ਵਿੱਚ। ਵੇਖੋ ਸਾਹਮਣੇ ਪੈਂਦੀ ਹੋਈ ਕਬੱਡੀ ਇਸ ਨੌਜਵਾਨ ਗੱਭਰੂ ਦੀ ਔਰ ਦੂਜੇ ਪਾਸੇ ਚਾਰ ਜਾਫੀ ਕਹਿੰਦੇ ਲੈਸਟਰ ਬ੍ਰੈਡਫੋਰਡ ਦੀ ਧਰਤੀ ਦੇ ਟੀਮ ਨੂੰ ਕਹਿੰਦੇ ਰਿਪਰੈਜ਼ੈਂਟ ਕਰ ਰਹੇ। ਉਧਰ ਪਿਆਰਾ ਸਿੰਘ ਜੀ ਰੰਧਾਵਾ ਸਾਹਿਬ ਵੀ ਖੜੇ ਵੇਖਦੇ ਆ ਔਰ ਮਨੀ ਨੇ ਬਹੁਤ ਸੋਹਣੀ ਕੋਸ਼ਿਸ਼ ਕੀਤੀ ਤੇ ਪੁਆਇੰਟ ਇਸ ਵੇਲੇ ਸਿੰਘ ਸਭਾ ਬਾਰਕਿੰਗ ਗ੍ਰੇਵਜ਼ੈਂਡ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ ਹੈ। ਲਓ ਕਹਿੰਦੇ ਸ਼ੀਰਾ ਚੱਕ ਅਲੀ ਸ਼ੇਰ ਵਾਲਾ ਆ ਗਿਆ ਜੈਂਗੋ।
ਆਓ ਸ਼ੀਰਾ ਚੱਕ ਅਲੀ ਸ਼ੇਰ ਦੀ ਧਰਤੀ ਦਾ ਨੌਜਵਾਨ ਹੈ। ਹੁਣ ਵੇਖ ਲੈ ਚਾਰਾਂ ਦੇ ਵਿੱਚੋਂ ਕੌਣ ਆ, ਚੱਕ ਦੇ ਸਰਾ ਦੀ ਧਰਤੀ ਦਾ ਗੱਗੀ ਹੈ। ਰਾਜਾ ਕਹਿੰਦੇ ਨੌਜਵਾਨ 10-10 ਲੱਖ ਦੇ ਆ 5-5 ਲੱਖ ਦੇ ਜੱਫੇ ਲਾਉਣ ਵਾਲਾ ਹੈ ਤੇ ਕਹਿੰਦੇ ਬੂਟਾ ਨੰਦਾਣੇ ਦੀ ਧਰਤੀ ਦਾ ਹੈ। ਐਨ ਸੰਗਰੂਰ ਜ਼ਿਲ੍ਹੇ ਦਾ ਟੌਪਰ ਜਾਫੀ ਆ ਮੇਰੇ ਮਿੱਤਰੋ। ਆਹ ਵੇਖ ਲੈ ਵੀ ਇਸ ਸਮੇਂ ਬੂਟਾ ਜਾਫੀ ਆ ਟਿਕਾਣੇ ਦਾ ਹੈ, ਪਿੰਡ ਨੰਦਾਣੇ ਦਾ। ਲਓ ਵੇਖ ਲੈ ਵੀ ਚੱਕ ਅਲੀ ਸ਼ੇਰ ਵਾਲਾ ਕੀ ਇਸ਼ਾਰਾ ਹੈ, ਸਮਾਂ ਬਤੀਤ ਹੋਇਆ ਹੈ। ਬੂਟੇ ਨੇ ਕਹਿੰਦੇ ਸ਼ਾਨਦਾਰ ਜੱਫਾ ਲਾ ਦਿੱਤਾ ਹੈ। ਪੜਾਣੇ ਦੀ ਧਰਤੀ ਦਾ ਬੱਗਾ, ਮੰਗੇ ਢਿੱਲੋਂ ਹੋਣਾਂ ਦੀ, ਫਤਿਹ ਮਖੱਡੇ ਹੋਣਾਂ ਦੀ, ਭਿੰਦੇ ਮਖੱਡੇ ਵਾਲਾ ਆ ਸਾਡੇ ਕੁਲਵਿੰਦਰ ਸੋਤਾ ਜੀ, ਪਾਲਾ ਸੋਤਾ ਜੀ, ਸੁੱਖਾ ਚੱਕਾ ਵਾਲਾ, ਜੱਜੀ ਸਿੰਘ ਪੱਟੇ ਰਾਣੇ ਹੋਣਾਂ ਦੀ ਟੀਮ ਹੈ, ਮੇਰੇ ਅੰਕਲ ਜੀ ਅਮਰੀਕ ਗੋਪਾ ਰਾਏ ਹੋਣਾਂ ਦੀ ਟੀਮ ਆ। ਲਓ ਦੇਖੋ ਵੀ ਪੁਆਇੰਟ ਜਿਹੜਾ ਇਸ ਸਮੇਂ ਧਾਵੀ ਦੇ ਲਈ। ਲੈ ਵੀ ਦਵਿੰਦਰ ਇਸ ਸਮੇਂ ਜਤਨ ਕਬੱਡੀ ਪਾ ਰਹੇ ਹੈ।
ਲਓ ਸਾਹਮਣੇ ਕਹਿੰਦੇ ਜਤਨ ਕਬੱਡੀ ਪਾਉਣ ਲਈ ਫਿਰ ਅੱਗੇ ਵੱਲ ਵਧਦਾ ਹੋਇਆ ਹੈ। ਦੂਜੇ ਪਾਸੇ ਚਾਰ ਜਾਫੀ ਹੈ, ਚਿੱਟੀਆਂ ਪੱਗਾਂ ਦੀਆਂ ਫੁੱਟੀਆਂ ਵਰਗੀ ਧੁੱਪ ਹੈ। ਐਨ ਕਹਿੰਦੇ ਦਰਸ਼ਕ ਵੀਰ ਵੀ ਗਰਾਊਂਡ ਦੇ ਨਾਲ ਜੁੜਦੇ ਜਾ ਰਹੇ ਹੈ ਔਰ ਅਨੰਦਾਣੇ ਵਾਲੇ ਬੂਟੇ ਦੇ ਕਹਿੰਦੇ ਹਿੱਕ ਦੇ ਵਿੱਚ ਮਾਰਿਆ ਧੱਫਾ ਤੇ ਪੁਆਇੰਟ ਲੈ ਕੇ ਨੌਜਵਾਨ ਵਾਪਸ। ਲਓ ਸਾਹਮਣੇ ਕਹਿੰਦੇ ਨੌਜਵਾਨ ਬੱਗੇ ਪਿੰਡ ਵਾਲਾ ਗੱਭਰੂ ਫਿਰ ਕਬੱਡੀ ਪਾਉਣ ਵਾਸਤੇ ਵਧਦਾ ਹੋਇਆ ਖੇਡ ਮੈਦਾਨ ਦੇ ਵਿੱਚ। ਉਧਰ ਪ੍ਰਧਾਨ ਸਾਹਿਬ ਵੀ ਭੱਜੇ ਫਿਰਦੇ ਆ। ਵੱਡੀ ਕਹਿੰਦੇ ਐਨ ਜ਼ਿੰਮੇਵਾਰੀ ਹੈ ਮੋਢਿਆਂ ਦੇ ਉੱਪਰ ਇੰਗਲੈਂਡ ਕਬੱਡੀ ਫੈਡਰੇਸ਼ਨ ਦੀ ਕੰਮਾ ਔਜਲਾ ਜੀ, ਸੱਤਾ ਮਖਾਡਾ ਜੀ, ਨਾਲ ਕਹਿੰਦੇ ਬਲਜਿੰਦਰਾ ਭਿੰਡਰਾਂ ਵਾਲਾ, ਕਹਿੰਦੇ ਮੇਜ਼ਬਾਨ ਟੀਮ ਦਾ ਵੀ ਕਹਿੰਦੇ ਮੈਚ ਇਸ ਤੋਂ ਅਗਲਾ ਜਿਹੜਾ ਉਹ ਖੇਡਿਆ ਜਾਣਾ ਹੈ। ਪੁਆਇੰਟ ਇਸ ਵੇਲੇ ਧਾਵੀ ਦਾ, ਪੁਆਇੰਟ ਇਸ ਵੇਲੇ ਰੇਡਰ ਦਾ। ਮੇਰੀ ਬੇਨਤੀ ਹੈ, Telford Kabaddi Club versus Hayes Derby Club Kabaddi Club, ਦੋਨੋਂ ਹੀ ਟੀਮਾਂ ਜਲਦੀ ਤੋਂ ਜਲਦੀ ਜਿਹੜੇ ਖੇਡ ਮੈਦਾਨ ਦੇ ਲਾਗੇ ਪੁੱਜਣ। ਲਓ ਸਾਹਮਣੇ ਕਹਿੰਦੇ ਖੇਡ ਮੈਦਾਨ ਦੇ ਵਿੱਚ ਮਹਿਕ ਰੂਪੋ ਵਾਲਾ ਕਬੱਡੀ ਪਾ ਰਿਹਾ।
ਹਾਂ, ਕਹਿੰਦੇ ਮਹਿਕ ਰੂਪੋਵਾਲ ਦੀ ਧਰਤੀ ਦਾ ਨੌਜਵਾਨ ਪੱਧਰੀ ਵਾਲੇ ਰਾਜੇ ਨੂੰ ਟੱਚ ਕਰਕੇ ਕਹਿੰਦੇ ਆਪਣਾ ਵਾਧਾ ਕਰ ਦਿੱਤਾ ਹੈ।
ਦਰਸ਼ਕਿਓ, ਤਾੜੀਆਂ ਮਾਰ ਦਿਓ, ਦੁੱਗਾਂ ਆਲਾ ਦੁੱਗ ਦੁੱਗ ਪੁੱਜਿਆ ਮੈਚ ਦੀ ਧਰਤੀ ਵੇਖ ਲਿਓ ਟੈਲਫੋਰਡ ਦੇ ਲਈ। ਦੁਨੀਆ ਦੇ ਚੋਟੀ ਦੇ ਨਾਲ ਰਾਮਾ ਮੱਲੀਆਂ ਵਾਲਾ, ਨਗਰ ਮੱਲੀਆਂ ਦੀ ਧਰਤੀ ਦਾ ਹੈ। ਸੋਨੀ ਕਹਿੰਦੇ ਨੌਜਵਾਨ ਫਕਰ ਝੰਡੇ ਦੀ ਧਰਤੀ ਦਾ ਹੈ। ਐਨ ਸਿਰੇ ਸਿਰੇ ਦੇ ਨੌਜਵਾਨ ਖੇਡ ਮੈਦਾਨ ਦੇ ਵੱਲ ਪੁੱਜ ਚੁੱਕੇ ਨੇ ਮੇਰੇ ਮਿੱਤਰੋ। ਡਰਬੀ ਐਂਡ ਹੇ ਦੀ ਟੀਮ ਦੇ ਖਿਡਾਰੀ ਤੇ ਪ੍ਰਮੋਟਰ ਚਲੇ ਜਾਣ, ਸਾਂਝੀ ਤਸਵੀਰ ਹੋਵੇਗੀ, ਸਾਂਝੀ ਤਸਵੀਰ ਹੋਵੇਗੀ। ਜ਼ਰੂਰ ਬੇਨਤੀ ਕਰਦੇ ਸੀ, ਸ਼ੁਸ਼ਕਾ ਫੁੱਲਾ ਵੀ ਪੁੱਜ ਗਿਆ ਹੈ। ਟੈਲਫੋਰਡ ਦੀ ਵੀ ਟੀਮ ਕਹਿੰਦੇ ਸਿਰੇ ਦੀ ਖੇਡ ਮੈਦਾਨ ਦੇ ਵੱਲ ਆ ਚੁੱਕੀ ਹੈ। ਐਨ ਗੱਲਾਂ ਟਿਕਾਣੇ ਲੱਗਣੀਆਂ ਨੇ। ਮੈਂ ਪਹਿਲਾਂ ਦੱਸਿਆ ਸੀ ਵੀ ਮਾਲੇ ਜਿਹੜੇ ਸਿੰਘ ਕਹਿੰਦੇ 2025 ਦੇ ਖੇਡ ਸੀਜ਼ਨ ਦੇ ਲਈ ਚੋਟੀ ਦੇ ਪੁੱਜੇ ਹੋਏ ਨੇ। ਨਾਲ ਗੱਗੀ ਚੱਕ ਦੇ ਸਤਾਇਆ ਕਰਾਈ ਜਾਂਦਾ ਹੈ ਪੁਆਇੰਟ ਇਸ ਸਮੇਂ ਧਾਵੀ ਦੇ ਲਈ। ਮੈਂ ਵੀ ਦਵਿੰਦਰ ਸਿੰਘ ਕਰਦੇ ਗੱਲ ਪੜਾਣੇ ਵਾਲੇ ਬੱਗੇ ਤੋਂ।
ਲਓ ਸਾਹਮਣੇ ਕਹਿੰਦੇ ਬੱਗਾ ਪੜਾਣੇ ਦੀ ਧਰਤੀ ਦਾ ਅਗਲੀ ਕਬੱਡੀ ਪਾਉਣ ਵਾਸਤੇ ਫਿਰ ਵਾਧਾ ਹੋਇਆ ਹੈ। ਔਰ ਬਾਕੀ ਕਹਿੰਦੇ ਚੋਟੀ ਦੇ ਮੱਲ ਪੁੱਜੇ ਹੋਏ ਅੱਜ ਇਹਨਾਂ ਖੇਡ ਮੈਦਾਨਾਂ ਦੇ ਵਿੱਚ। ਲਓ ਸਾਹਮਣੇ ਕਹਿੰਦੇ ਕਾਲਵਾ ਵਾਲਾ ਕਰਦਾ ਹੋਇਆ ਟਰਾਈ ਤੇ ਪੁਆਇੰਟ।
ਇਲੈਕਟ੍ਰੋ ਤੇ ਸੋਨਾ ਜੀ ਲਾਈਨਮੈਨ ਹੋਣਗੇ। Thank you ਜੀ।
ਅੱਜ ਦੇ ਦਿਨ ਦਾ ਇਹ ਮੈਚ ਜਿਹੜਾ ਖੇਡ ਮੈਦਾਨ ਦੇ ਵਿੱਚ ਆਪਾਂ ਤੱਕਾਂਗੇ। ਟੈਲਫੋਰਡ ਤੇ ਵੱਧ ਚੁੱਕੇ ਹੈ। ਲੱਡੇ ਦੀ ਪੈਂਦੀ ਰੇਡ, ਹੁਣ ਕੌਣ ਡੱਕੂਗਾ, ਇਹ ਤੇ ਸਮਾਂ ਦੱਸੂਗਾ ਜੀ। ਹੁਣ ਤੇ ਕੌਣ ਡੱਕੂਗਾ, ਇਹ ਤੇ ਸਮਾਂ ਦੱਸੂਗਾ। ਲਓ ਵੇਖੋ ਅਸਲੇ ਸ਼ੂਸ਼ਕ ਵਾਲਾ ਫੁੱਲਾ ਐਨ ਟੌਪ ਦਾ।
ਉਹ ਕਹਿੰਦਾ ਵੀ ਸਿਕਿਉਰਿਟੀ ਉਹਨੂੰ ਵੀ ਨਹੀਂ ਜਾਣਦੀ, ਉਹ ਆ ਮੱਲੀ। ਉਹ ਕਹਿੰਦਾ ਉਹਨੂੰ ਕਹਿਣਾ ਪੈਣਾ ਮਾੜਾ ਜਿਹਾ, ਮੈਂ ਕਿਹਾ ਕਿੱਥੇ ਆ ਉਹ ਭਾਜੀ, ਹਨਾ? ਉਹਨੂੰ ਮਾੜਾ ਕਹਿ ਕੇ ਉਹਨੂੰ ਜਾਣਾ ਪੈਣਾ ਮਾੜਾ ਤਰ੍ਹਾਂ ਰਾਤ ਨੂੰ ਮਜ਼ਾ ਆ ਗਿਆ। ਧੱਕੇ ਨਾਲ ਹੀ ਆ ਉਹ।
ਧਰਤੀ ਦਾ ਪਾਉਂਦਾ ਹੋਇਆ ਕਬੱਡੀ ਹੈ ਕਿ ਧਾਵੀ ਦਾ ਤਾਂ ਮਤਲਬ ਹੀ ਹੈ ਧਾਵਾ ਬੋਲਣਾ। ਹੁਣ ਬੋਲੇ ਹੋਏ ਧਾਵੇ ਨੂੰ, ਕਹਿੰਦੇ ਬੋਲੇ ਹੋਏ ਹੱਲੇ ਨੂੰ ਚਾਰ ਜਾਫੀਆਂ ਦੇ ਵਿੱਚੋਂ ਕੌਣ ਠੱਲ ਪਾਵੇਗਾ? ਇੱਕ ਕੰਨੀ ਦੇ ਉੱਪਰ ਕਹਿੰਦੇ ਬੂਟਾ ਹੈ ਮਰਦਾਨੇ ਦੀ ਧਰਤੀ ਦਾ, ਨਾਲ ਕਹਿੰਦੇ $5000 ਦਾ ਜੱਫਾ ਲਾਉਣ ਵਾਲਾ ਰਾਜਾ ਪੱਧਰੀ ਦੀ ਧਰਤੀ ਦਾ। ਉਧਰਲੇ ਪਾਸੇ ਰਾਜਾ ਕਹਿੰਦੇ ਪੱਧਰੀ ਵਾਲਾ ਕਰਦਾ ਹੋਇਆ ਕੋਸ਼ਿਸ਼ ਤੇ ਪੁਆਇੰਟ ਨਾਥ ਆਪਣੀ ਟੀਮ ਦੇ ਲਈ ਜੋੜ।
ਅੰਕਲ ਦੇ ਬੰਦੇ।
ਦੁਬਾਰਾ ਦਾ ਨਾ ਹੈਗਾ ਕਿਹੜਾ ਵੀ ਲੱਡੂ ਆਇਆ ਦੋਏ ਦੋਏ ਦੋ ਤੇ ਖੜਾ ਐਂ ਕਰੀ ਜਾਵੇ ਲੱਡੂ, ਇੱਥੋਂ ਆ ਕੇ ਬਾਥਰੂਮ ਗਿਆ, ਉਹ ਥੁੱਕੀ ਜਾਂਦਾ ਉੱਤੇ, ਕਹਿੰਦਾ।
ਜਿਹੜੀ ਗਊ ਸ਼ੇਰ ਦੇ ਮੂੰਹ ਆ ਜਾਏ, ਉਹਦਾ ਮਾਸ ਵੀ ਨਹੀਂ ਤੇ ਉਹਦੀ ਖਲ ਵੀ ਨਹੀਂ। ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜਾਏ, ਉਹਦੇ ਪੱਤੇ ਵੀ ਨਹੀਂ।
ਧਾਵੀ ਦਾ ਬੋਲਿਆ ਹੈ ਧਾਵਾ ਦੁੱਗਾਂ ਵਾਲਾ, ਫੇਰ ਦੂਜਾ ਜੱਫਾ ਲਾ ਗਿਆ। ਜੇ ਇੱਕ ਹੋਰ ਲਾ ਗਿਆ ਤੇ ਬਲਵੀਰ ਨੇ ਆਉਂਦੇ ਨੇ।
ਇਧਰ ਸੋਨੀ।
ਸਿਰੇ ਸਿਰੇ ਦੇ ਰੇਡਰ ਨੂੰ ਫੜਨੇ ਆਉਂਦੇ ਨੇ। ਐਨ ਜੀ ਦੀ ਵੱਧ ਜਣੀ ਆ, ਖਵਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ। ਖੇਡਦਾ ਦਲੇਰੀ ਨਾਲ ਦੇਖਿਆ ਮੈਂ ਦੁੱਗਾਂ ਵਾਲਾ।
ਆ 150
ਜੱਟ ਬੱਲੀਏ, ਦੁੱਗਾਂ ਵਾਲਾ ਜੱਟ ਬੱਲੀਏ, ਖੇਡਦਾ ਦਲੇਰੀ ਨਾਲ। ਸੱਤੇ ਬਠਿੰਡੇ ਵੱਲੋਂ ਵੱਡੇ ਮਾਨ ਸਨਮਾਨ ਪਿਆਰ ਦੇ ਨਾਲ ਵੀਰ ਜੀ, ਪਿਆਰ ਦੇ ਨਾਲ ਸਤਿਕਾਰ ਹੈ ਭਰਾਵਾਂ ਦਾ। ਐਨ ਵੱਡੇ ਪੱਧਰ ਤੇ ਜਿਹੜੇ ਮਾਨ ਸਨਮਾਨ ਦਿੱਤੇ ਜਾ ਰਹੇ ਆ।
ਬੇਨਤੀ ਕਰਦਾ
ਸਾਹਮਣੇ ਮੇਲਾ ਖੇਜ ਦਾ ਨੱਚਦਾ ਦੁੱਗਾਂ ਵਾਲਾ ਹੋਇਆ ਏ। ਖਾਰੂ ਕਹਿੰਦੇ ਨਿਰਮਲ ਸਿੰਘ ਦੇ ਪੁੱਤਰ ਨੇ ਪਾਇਆ ਹੋਇਆ ਏ। ਆਹ ਦੁੱਗਾਂ ਵਾਲਾ ਇੰਗਲੈਂਡ ਖੇਡਣ ਆਇਆ ਹੋਇਆ ਏ। ਖਾਰੂ ਨਿਰਮਲ ਸਿੰਘ ਦੇ ਪੁੱਤਰ ਨੇ ਪਾਇਆ ਹੋਇਆ ਏ। ਜੱਗ ਨੇ ਖੇਡ।